ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਮੈਦੇ ਦੇ ਲਏ ਦੋ ਚਮਚੇ, ਇਹ 'ਚ ਆਪਾਂ ਕਾਲੀ ਮਿਰਚ ਤੇ ਨਮਕ ਦੋਨੋਂ ਚੀਜ਼ਾਂ ਇਕੱਠੀਆਂ ਪੀਸੀਆਂ ਉਹ ਪਾ ਦਿੱਤੀਆਂ ਆ। ਤੇ ਇਹਨੂੰ ਆਪਾਂ ਪਾਣੀ ਪਾ ਕੇ ਜਿਹੜਾ ਚੰਗੀ ਤਰ੍ਹਾਂ ਘੋਲਦੇ ਆ, ਸਵਾਰ ਕੇ ਮਿਕਸ ਕਰ ਲੈਂਦੇ ਆ ਇਹਨੂੰ। ਬਹੁਤ ਹੀ ਟੇਸਟੀ ਆਲੂ ਦੇ ਜਿਹੜੇ ਸਨੈਕਸ ਨਿਊ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨੇ, ਬਹੁਤ ਵਧੀਆ ਬਣਦੇ, ਟੇਸਟੀ ਬਣਦੇ, ਬਿਲਕੁਲ ਨਰਮ ਬਣਦੇ ਆ ਤੇ ਤਰੀਕਾ ਬਿਲਕੁਲ ਸੌਖਾ ਹੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹ ਸਲਰੀ ਤਿਆਰ ਕਰਦੇ ਆ ਮੈਦੇ ਦੀ, ਕਾਲੀ ਮਿਰਚ ਤੇ ਨਮਕ ਆਪਾਂ ਪਾ ਲਿਆ ਆ ਤੇ ਪਾਣੀ ਪਾ ਕੇ ਇਹਨੂੰ ਇਹਦੀਆਂ ਗੰਢਾਂ ਵਗੈਰਾ ਸਾਰੀਆਂ ਖਤਮ ਕਰਕੇ ਇਹਨੂੰ ਪਤਲਾ ਜਿਹਾ ਜਿਹੜਾ ਆਪਾਂ ਮੈਦੇ ਨੂੰ ਘੋਲ ਲੈਂਦੇ ਪਹਿਲਾਂ, ਤੇ ਅਗਲਾ ਕੰਮ ਆਪਾਂ ਬਾਅਦ ਚ ਕਰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਸੌਖਾ ਜਿਹਾ ਤਰੀਕਾ। ਦੇਖੋ ਮੈਦਾ ਆਪਣਾ ਐਨ ਜਿਹੜਾ ਆ ਘੋਲ ਚੁੱਕਿਆ ਆ, ਇੱਦਾਂ ਪਤਲਾ ਜਿਹਾ ਇਹਦਾ ਘੋਲ ਆਪਾਂ ਤਿਆਰ ਕਰ ਲੈਣਾ। ਇਹ ਲਿਆ ਆਪਾਂ ਬ੍ਰੈਡ ਕ੍ਰਮ ਤੇ ਇਹਦੀ ਵੀ ਆਪਾਂ ਨੂੰ ਲੋੜ ਪੈਣੀ ਆ, ਤੇ ਆਪਾਂ ਬ੍ਰੈਡ ਪੀਸ ਕੇ ਜਿਹੜਾ ਤਿਆਰ ਕਰ ਲਿਆ। ਹੁਣ ਆਪਾਂ ਲਏ ਉਬਲੇ ਆਲੂ, ਇਹਦੇ ਵਿੱਚ ਆਪਾਂ ਬਰੀਕ ਬਰੀਕ ਕੱਟ ਕੇ ਪਿਆਜ਼ ਪਾਤਾ, ਹਰਾ ਧਨੀਆ ਪਾ ਦਿੱਤਾ, ਦੋ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ। ਜ਼ਿਆਦਾ ਸਮਾਨ ਨਹੀਂ ਪਾਉਣਾ, ਜਿੰਨਾ ਕੁ ਆਪਣੀ ਰਸੋਈ 'ਚ ਸਮਾਨ ਹੁੰਦਾ ਹੀ ਆ ਨਾ ਸਿੰਪਲ ਤਰੀਕੇ ਦੇ ਨਾਲ, ਤੇ ਬਸ ਉਹੀ ਆਪਾਂ ਪਾਉਣਾ। ਥੋੜ੍ਹਾ ਜਿਹਾ ਜੀਰਾ ਪਾਇਆ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਨਮਕ, ਇੱਕ ਚਮਚਾ ਪਾਇਆ ਬੇਸਣ ਦਾ, ਬਸ ਜ਼ਿਆਦਾ ਨਹੀਂ ਪਾਉਣਾ। ਇੱਕ ਚਮਚਾ ਆਪਾਂ ਬੇਸਣ ਦਾ ਪਾ ਲਿਆ, ਨਮਕ ਤੇ ਜੀਰਾ ਪਾਤਾ, ਹਰੀ ਮਿਰਚ ਪਾਤੀ ਤੇ ਹੋਰ ਜ਼ਿਆਦਾ ਮਸਾਲੇ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਉਣੇ ਹੈਗੇ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਜਿਹੜਾ ਆ ਬੇਸਣ, ਆਲੂ, ਸਾਰਾ ਮਟੀਰੀਅਲ ਆਪਣਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਧੀਆ ਤਰੀਕੇ ਦੇ ਨਾਲ। ਜਿਸ ਤਰ੍ਹਾਂ ਆਪਣਾ ਆਟਾ ਹੁੰਦਾ ਨਾ, ਉੱਦਾਂ ਦਾ ਆਪਾਂ ਇਹਨੂੰ ਐਨ ਤਿਆਰ ਕਰ ਲੈਣਾ। ਬਿਲਕੁਲ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਬਣਦੇ ਆ। ਜਿਹੜੇ ਆਪਾਂ ਬਾਹਰੋਂ ਲੈ ਕੇ ਟਿੱਕੀਆਂ ਵਗੈਰਾ ਖਾਂਦੇ ਨਾ, ਤੁਸੀਂ ਇਸ ਤਰ੍ਹਾਂ ਘਰੇ ਹੀ ਹਰ ਇੱਕ ਚੀਜ਼ ਜਿਹੜੀ ਤਿਆਰ ਕਰਕੇ ਖਾਇਆ ਕਰੋ, ਸਾਫ਼ ਸੁਥਰੀ ਹੁੰਦੀ, ਆਪਾਂ ਨੂੰ ਪਤਾ ਹੁੰਦਾ ਆਪਾਂ ਕਿੱਦਾਂ ਬਣਾਈ ਆ। ਸਾਰਾ ਹੀ ਆਪਾਂ ਕਰ ਲਿਆ ਮਿਕਸ ਤੇ ਥੋੜ੍ਹਾ ਜਿਹਾ ਆਪਾਂ ਤੇਲ ਲਾਇਆ ਹੱਥਾਂ ਤੇ, ਤੇ ਹੁਣ ਇਹਦੇ ਆਪਾਂ ਇੱਕੋ ਜਿਹੇ ਪੇੜੇ ਬਣਾ ਲੈਂਦੇ ਆ, ਇੱਕੋ ਸਾਈਜ਼ ਦੇ ਜਿਹੜੇ, ਤਾਂ ਕਿ ਇੱਕੋ ਜਿਹੀ ਸਾਈਜ਼ ਦੇ ਹਰ ਇੱਕ ਆਪਣਾ ਸਨੈਕਸ ਜਿਹੜਾ ਬਣ ਕੇ ਤਿਆਰ ਹੋਵੇ। ਤੇ ਸਾਰੇ ਦੇ ਆਪਾਂ ਜਿਹੜੇ ਇਸ ਤਰ੍ਹਾਂ ਪੇੜੇ ਬਣਾ ਲੈਂਦੇ ਆ ਜਿੰਨੇ ਬਣਦੇ ਆ। ਤੇ ਉਸ ਤੋਂ ਬਾਅਦ ਆਪਾਂ ਹੱਥਾਂ ਨੂੰ ਸਾਫ਼ ਕਰਕੇ ਇਹਨਾਂ ਨੂੰ ਆਪਾਂ ਜਿਹੜੀ ਸ਼ੇਪ ਦੇ ਦੇਣੀ ਆ। ਤੇ ਤੇਲ ਆਪਾਂ ਜਿਹੜਾ ਗਰਮ ਰੱਖਿਆ ਆ ਮੀਡੀਅਮ ਸੇਕ ਦੇ ਉੱਤੇ। ਤੇ ਦੇਖੋ ਆਪਣੇ ਜਿਹੜੇ ਬਣੇ ਆ ਸੱਤ ਪੀਸ, ਤੇ ਇਹਨੂੰ ਆਪਾਂ ਗੋਲ ਕਰ ਲਿਆ ਸੀ। ਸ਼ੇਪ ਹੁਣ ਤੁਸੀਂ ਆਪਣੀ ਮਰਜ਼ੀ ਦੇ ਨਾਲ ਦੇ ਲਓ, ਜਿੱਦਾਂ ਦੀ ਦੇਣੀ, ਟਿੱਕੀ ਦੀ ਸ਼ੇਪ ਦੇਣੀ ਟਿੱਕੀ ਦੀ ਦੇ ਲਓ। ਤੇ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਆ ਤਿੰਨ ਖੂੰਜਾ ਜਿਹਾ ਬਣਾਉਣਾ ਆ, ਬਹੁਤ ਹੀ ਵਧੀਆ ਸ਼ੇਪ ਇੱਦਾਂ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਇਸ ਤਰ੍ਹਾਂ ਇਹਨੂੰ ਆਪਾਂ ਕਰ ਲੈਣਾ ਤਿਆਰ। ਤੇ ਹੁਣ ਸਾਰੇ ਪੀਸ ਜਿਹੜੇ ਇੱਦਾਂ ਆਪਾਂ ਤਿਆਰ ਕਰ ਲੈਣੇ ਆ, ਠੀਕ ਹੈ। ਇੱਕ ਪਲੇਟ 'ਚ ਰੱਖ ਲੈਂਦੇ ਆ। ਤੇ ਜਿਹੜੇ ਆਪਾਂ ਮੈਦਾ ਪਤਲਾ ਜਿਹਾ ਘੋਲਿਆ ਸੀ ਤੇ ਉਹਦੇ ਵਿੱਚ ਇਹਨੂੰ ਆਪਾਂ ਪਹਿਲਾਂ ਕਰਦੇ ਹਾਂ ਡਿਪ। ਪਹਿਲਾਂ ਹਿਲਾ ਲੈਣਾ ਚੰਗੀ ਤਰ੍ਹਾਂ, ਮੈਦਾ ਥੱਲੇ ਬੈਠਿਆ ਹੋਣਾ ਆ। ਤੇ ਇਹਨੂੰ ਇਸ ਤਰ੍ਹਾਂ ਜਿਹੜਾ ਸਾਰੇ ਪਾਸੇ ਇਹਦੇ ਥੋੜ੍ਹਾ ਥੋੜ੍ਹਾ ਪਤਲਾ ਹੀ ਆ ਤੇ ਲਾ ਕੇ ਮੈਦਾ, ਤੇ ਆਪਾਂ ਜਿਹੜਾ ਕਾਂਟੇ ਦੇ ਨਾਲ ਇਹਨੂੰ ਚੱਕ ਕੇ ਜਿਹੜਾ ਰੱਖਿਆ ਸੀ ਬ੍ਰੈਡ ਕ੍ਰਮ, ਉਹਦੇ ਵਿੱਚ ਇਹਨੂੰ ਆਪਾਂ ਕੋਟ ਕਰ ਲੈਣਾ।
ਵਧੀਆ ਤਰੀਕੇ ਦੇ ਨਾਲ ਇੱਦਾਂ ਕੋਟ ਕਰਕੇ ਸਾਰੇ ਪਾਸਿਆਂ ਤੋਂ ਤੇਲ 'ਚ ਆਪਾਂ ਪਾ ਦਿੰਨੇ ਆ। ਜਿੰਨੇ ਕੁ ਪੀਸ ਪੈਂਦੇ ਆ ਨਾ, ਪਹਿਲਾਂ ਆਪਾਂ ਇੱਕ ਵਾਰੀ ਉਹ ਪਾ ਦਿੰਨੇ ਆ। ਲਓ ਜੀ, ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਜਿਹੜੇ ਆ ਇਹ ਆਪਣੇ ਸਨੈਕਸ ਬਣ ਕੇ ਤਿਆਰ ਹੋ ਜਾਂਦੇ ਫਟਾਫਟ। ਤਿੰਨ ਪੀਸ ਆਪਾਂ ਪਾਤੇ ਸੀ ਬਣਾ ਕੇ, ਇਹਨਾਂ ਨੂੰ ਸੇਕ ਲੱਗਿਆ ਪਲਟ ਦਿੰਨੇ ਆ ਤੇ ਵਿੱਚ ਜਗ੍ਹਾ ਹੈਗੀ ਆ, ਬਾਅਦ ਚ ਆਪਾਂ ਇੱਕ ਅੱਧਾ ਪੀਸ ਹੋਰ ਪਾ ਦਿੰਨੇ ਇਹਦੇ ਵਿੱਚ। ਲਓ ਜੀ, ਇਹਨਾਂ ਨੂੰ ਪਲਟ ਦਿੱਤਾ। ਇੱਕ ਪੀਸ ਆਪਾਂ ਹੋਰ ਪਾ ਦਿੱਤਾ ਸੀ, ਉਹਨੂੰ ਵੀ ਸੇਕ ਲੱਗਿਆ ਪਲਟ ਦਿੱਤਾ ਸੀ। ਤੇ ਇਸੇ ਤਰ੍ਹਾਂ ਇਹਨਾਂ ਨੂੰ ਉਲਟ ਪਲਟ ਕਰਕੇ ਆਪਾਂ ਗੋਲਡਨ ਕਰ ਲੈਣਾ। ਪਹਿਲਾਂ ਇਹਨਾਂ ਨੂੰ ਬਣਾ ਕੇ ਕੱਢ ਲੈਂਦੇ। ਆਪਣੇ ਟੋਟਲ ਸੱਤ ਪੀਸ ਬਣੇ ਸੀ ਇਹ, ਤੇ ਚਾਰ ਆਪਾਂ ਪਹਿਲਾਂ ਪਾ ਦਿੱਤੇ ਆ ਤੇ ਤਿੰਨ ਜਿਹੜੇ ਰਹਿੰਦੇ ਆ ਉਹਨਾਂ ਨੂੰ ਆਪਾਂ ਬਾਅਦ ਚ ਪਾ ਲੈਣਾ। ਲਓ ਜੀ, ਐਸੇ ਤਰ੍ਹਾਂ ਆਪਾਂ ਫਿਰ ਪਲਟ ਲੈਂਦੇ ਆ। ਦੇਖੋ, ਗੋਲਡਨ ਹੋ ਗਏ ਆ। ਕੋਈ ਜ਼ਿਆਦਾ ਇਹਦੇ ਵਿੱਚ ਕੱਚੀ ਚੀਜ਼ ਨਹੀਂ ਹੁੰਦੀ ਹੈਗੀ, ਸਿਰਫ ਇੱਕ ਚਮਚਾ ਆਪਾਂ ਬੇਸਣ ਦਾ ਪਾਇਆ, ਉਹੀ ਕੱਚਾ ਇਹਦੇ ਵਿੱਚ ਹੋਊਗਾ ਤੇ ਹੋਰ ਕੁਛ ਨਹੀਂ ਕੱਚਾ ਇਹਦੇ ਵਿੱਚ। ਲਓ ਜੀ, ਗੋਲਡਨ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਜਿਹੜਾ ਇੱਕ ਟਿਸ਼ੂ ਦੇ ਉੱਤੇ ਕੱਢ ਲੈਣੇ। ਦੇਖੋ, ਦੇਖਣ ਨੂੰ ਕਿੰਨੇ ਸੋਹਣੇ ਇਹ ਲੱਗਦੇ ਆ, ਇੰਨੇ ਹੀ ਇਹ ਟੇਸਟੀ ਜਿਹੜੇ ਖਾਣ ਨੂੰ ਹੁੰਦੇ, ਉੱਪਰੋਂ ਜਿਹੜੇ ਕ੍ਰਿਸਪੀ ਹੁੰਦੇ ਆ, ਵਿੱਚੋਂ ਬਿਲਕੁਲ ਸੌਫਟ ਹੁੰਦੇ ਆ। ਤੇ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰੋ, ਬੱਚੇ ਖੁਸ਼ ਹੋ ਜਾਣਗੇ ਜੀ, ਵਾਰ-ਵਾਰ ਇਹਦੀ ਡਿਮਾਂਡ ਕਰਨਗੇ। ਤੇ ਬਾਕੀ ਜਿਹੜੇ ਰਹਿੰਦੇ ਸੀ ਤਿੰਨ ਪੀਸ, ਉਹ ਵੀ ਆਪਾਂ ਇਸੇ ਤਰ੍ਹਾਂ ਤਿਆਰ ਕਰਕੇ ਤੇ ਤੇਲ 'ਚ ਪਾ ਦੇਣੇ ਆ। ਇਹਨਾਂ ਨੂੰ ਵੀ ਸੇਕ ਲੱਗਿਆ ਪਲਟ ਦੇਣਾ, ਗੋਲਡਨ ਕਰਕੇ ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰੋ ਨਵੇਂ ਵੀਵਰ ਜਿਹੜੇ ਜੁੜਦੇ ਆ, ਲਾਈਕ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰ ਦਿਆ ਕਰੋ ਕਿੱਥੋਂ ਤੁਸੀਂ ਮੇਰੀ ਜਿਹੜੀ ਵੀਡੀਓ ਦੇਖਦੇ ਆ। ਤੇ ਲਓ ਜੀ, ਇਹ ਵੀ ਪੀਸ ਆਪਣੇ ਜਿਹੜੇ ਗੋਲਡਨ ਹੋ ਗਏ, ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਐਸੇ ਤਰ੍ਹਾਂ ਟਿਸ਼ੂ ਦੇ ਉੱਤੇ। ਬਹੁਤ ਹੀ ਵਧੀਆ ਸੌਖੇ ਤਰੀਕੇ ਦੇ ਨਾਲ ਆਲੂ ਦੇ ਬਿਲਕੁਲ ਘੱਟ ਸਮਾਨ ਦੇ ਨਾਲ ਜਿਹੜੇ ਸਨੈਕਸ ਆਪਾਂ ਬਣਾ ਕੇ ਤਿਆਰ ਕਰ ਲਏ। ਦੇਖੋ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ, ਇੰਨੇ ਹੀ ਇਹ ਵਧੀਆ ਟੇਸਟੀ ਖਾਣ ਨੂੰ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।